ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹਰਿਆਣੇ ਦਾ ਮੁੱਖ ਮੰਤਰੀ ਨਾਇਬ ਸੈਣੀ ਉਹ ਪੰਜਾਬ ਦੀ ਰਾਜਨੀਤੀ 'ਚ ਬਹੁਤ ਜ਼ਿਆਦਾ ਦਖਲ ਦੇ ਰਿਹਾ। ਪੰਜਾਬ ਦੇ ਵਿੱਚ ਛੋਟੇ ਹੋਣ, ਵੱਡੇ ਹੋਣ, ਹਰੇਕ ਤੇ ਫੰਕਸ਼ਨ ਅਟੈਂਡ ਕਰ ਰਿਹਾ, ਵੱਡੇ ਛੋਟੇ ਸ਼ਹਿਰਾਂ ਦੇ ਵਿੱਚ ਜਾ ਰਿਹਾ, ਲੋਕਾਂ ਦੇ ਨਾਲ ਮਿਲਣੀ ਕਰ ਰਿਹਾ, ਸੋ ਕਾਲਡ ਜੁਆਇਨਿੰਗਸ ਕਰਾ ਰਿਹਾ। ਲੱਗਦਾ ਐਂ ਆ ਵੀ ਬੀਜੇਪੀ ਨੇ ਇਹਨੂੰ ਜੁੰਮਾ ਦੇਤਾ ਕਿ ਪੰਜਾਬ ਦੇ ਵਿੱਚ ਤੂੰ ਦਖਲ ਦੇਣਾ, ਪੰਜਾਬ ਦੇ ਵਿੱਚ ਜ਼ਿਆਦਾ ਟਾਈਮ ਬਤੀਤ ਕਰਨਾ, ਹਰਿਆਣੇ ਟਾਈਮ ਘੱਟ ਬਤੀਤ ਕਰਨਾ, ਜਿਹਦਾ ਤੈਨੂੰ ਮੁੱਖ ਮੰਤਰੀ ਬਣਾਇਆ ਗਿਆ, ਜਿਹੜੇ ਲੋਕਾਂ ਦੇ ਤੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਉੱਥੇ ਤੂੰ ਘੱਟ ਟਾਈਮ ਬਤੀਤ ਕਰਨਾ, ਪੰਜਾਬ 'ਚ ਰਾਜਨੀਤੀ ਕਰਨੀ ਹੈ। ਰਾਜਨੀਤੀ ਵੀ ਚਲੋ ਉਹ ਹੁੰਦੀ ਹੈ ਨਾ ਜਿਹੜੀ ਸਹੀ ਹੋ ਜੇ, ਵੀ ਪੰਜਾਬ 'ਚ ਜਾ ਕੇ ਗੱਪ ਮਾਰਨੇ ਆ, ਜਿੰਨੇ ਵੱਧ ਤੋਂ ਵੱਧ ਗੱਪ ਮਾਰ ਸਕਦਾ ਤੂੰ ਮਾਰੀਂ। ਸਿੱਧੇ ਤੌਰ ਤੇ ਜਾਣੀ ਐਂ ਲੱਗਦਾ ਕਿ ਇਹਨੂੰ ਹਰਿਆਣੇ ਦਾ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਇਹਨੂੰ ਡੀਫੈਕਟੋ ਪੰਜਾਬ ਦਾ ਇੱਕ ਜ਼ਿੰਮੇਦਾਰ ਮੁੱਖ ਮੰਤਰੀ ਦੇ ਤੌਰ ਤੇ ਲਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਉਣ ਦੀ ਜ਼ਿੰਮੇਵਾਰੀ ਤੇਰੀ ਹੈ। ਤਰ੍ਹਾਂ ਤਰ੍ਹਾਂ ਦੇ ਗੱਪ ਰੇੜ੍ਹੀ ਜਾਂਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਪੰਜਾਬ 'ਚ ਸੁਣਾਈ ਜਾਂਦਾ। ਇਹਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਇਹ ਚੀਜ਼ਾਂ ਨੂੰ ਹਜਮ ਕਰ ਲੈਣਗੇ? ਇਹਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਡਾਟਾ ਸਰਚ ਨਹੀਂ ਕਰਦੇ? ਇਹਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਕੋਲੇ ਮੋਬਾਈਲ ਤੇ ਗੂਗਲ ਹੈ ਨਹੀਂਗੇ? ਇਹਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਪੁਰਾਣੀਆਂ ਸਟੇਜਾਂ ਤੋਂ ਜਿਵੇਂ ਗੱਲਾਂ ਪ੍ਰਕਾਸ਼ ਸਿੰਘ ਬਾਦਲ ਹੋਰੇ ਕਹਿ ਜਾਂਦੇ ਸੀ, ਮੰਨ ਜਾਂਦੇ ਸੀਗੇ ਲੋਕ, ਲੋਕ ਉਹੋ ਜਿਹੇ ਆ? ਸੈਣੀ ਸਾਹਿਬ, ਪੰਜਾਬ ਦੇ ਲੋਕ ਬਹੁਤ ਐਡਵਾਂਸ ਹੈ, ਤੁਹਾਡੀ ਸਟੇਟ ਨਾਲੋਂ ਵੀ ਕਿਤੇ ਜ਼ਿਆਦਾ ਐਡਵਾਂਸ ਹੈ। ਇਹ ਉਹ ਸਟੇਟ ਹੈ ਜਿਹਦੇ ਹਰ ਬੰਦੇ ਦੇ ਹੱਥ, ਹਰ ਔਰਤ ਦੇ ਹੱਥ ਮੋਬਾਈਲ ਆ। ਇਹ ਉਹ ਸਟੇਟ ਹੈ ਜਿਹਦਾ ਹਰ ਬੰਦਾ ਗੂਗਲ ਤੇ ਸਰਚ ਕਰ ਰਿਹਾ। ਭਾਰਤ ਵਿੱਚ ਸਭ ਤੋਂ ਜ਼ਿਆਦਾ ਮੋਬਾਈਲ ਵਿਕਰੀ ਇਸ ਸਟੇਟ ਦੇ ਵਿੱਚ ਹੈ, ਜ਼ਿਆਦਾ ਸਰਚਿੰਗ ਪੰਜਾਬ ਦੇ ਵਿੱਚ ਹੋ ਰਹੀ ਹੈ, ਜ਼ਿਆਦਾ ਜਾਗਰੂਕ ਲੋਕ ਪੰਜਾਬ ਦੇ ਵਿੱਚ ਪਾਏ ਜਾਂਦੇ ਆ। ਤੁਸੀਂ ਹੜ੍ਹਾਂ ਦੇ ਬਾਰੇ ਗੱਲ ਕਰਕੇ ਗਏ ਹੋ ਕਿ ਹੜ੍ਹਾਂ ਦੇ ਵਿੱਚ ਪੰਜਾਬ ਸਰਕਾਰ ਨੇ ਕੀ ਕੀਤਾ। ਮੈਂ ਦੱਸਣਾ ਚਾਹਾਂਗਾ ਸੈਣੀ ਸਾਹਿਬ, ਵੀਹ ਹਜ਼ਾਰ ਰੁਪਈਆ ਪੰਜਾਬ ਦੇ ਮੁੱਖ ਮੰਤਰੀ ਨੇ ਹਰ ਏਕੜ ਦੇ ਵਿੱਚ ਦਿੱਤਾ ਲੋਕਾਂ ਨੂੰ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਤੁਹਾਡੀ ਸਟੇਟ 'ਚ ਵੀ ਹੜ੍ਹ ਆਏ ਸੀ ਉਹਦੀ, ਤੁਸੀਂ ਆਪਦੇ ਕਿਸਾਨਾਂ ਲਈ ਕੀ ਕੀਤਾ? ਉਹ ਵੀ ਮੰਗ ਰਹੇ ਆ ਮੁਆਵਜ਼ਾ, ਤੁਸੀਂ ਮੁਆਵਜ਼ਾ ਦਿੱਤਾ? ਤੁਸੀਂ ਨਹੀਂ ਦਿੱਤਾ। ਮੈਂ ਦੱਸਣਾ ਚਾਹੁੰਦਾ ਸੈਣੀ ਸਾਹਿਬ, ਪੰਜਾਬ ਦਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਹੈ ਜਿਹਨੇ ਕਿਹਾ ਜਿਸ ਦਾ ਖੇਤ ਉਸ ਦੀ ਰੇਤ। ਇਹੀ ਨਹੀਂ, ਕਾਨੂੰਨ ਵੀ ਲੈ ਕੇ ਆਏ ਆ। ਦਸ ਦਸ ਵੀਹ ਵੀਹ ਫੁੱਟ ਭਰਤ ਪੈ ਗਈ ਸੀ ਰੇਤਾ ਦੀ, ਲੋਕਾਂ ਨੇ ਚੱਕਤੀ, ਕਿਉਂਕਿ ਜਿਸ ਦਾ ਖੇਤ ਉਸ ਦੀ ਰੇਤ, ਉਹਨਾਂ ਨੇ ਰੇਤ ਵੇਚੀ। ਲੋਕ ਪੰਜਾਬ ਚੋਂ, ਸਾਰੇ ਪੰਜਾਬ ਚੋਂ ਲੋਕ ਉਹ ਟਰਾਲੀਆਂ ਭਰ ਕੇ ਰੇਤਾ ਲੈ ਗਏ, ਉਹਨਾਂ ਦੇ ਖੇਤ ਵੀ ਨੰਗੇ ਹੋ ਗਏ ਤੇ ਪੰਜਾਬ ਦੇ ਵਿੱਚ ਰੇਤਾ ਵੀ ਬਹੁਤਾਤ ਦੇ ਵਿੱਚ ਹੋ ਗਈ। ਇਹ ਉਹ ਮੁੱਖ ਮੰਤਰੀ ਹੈ ਜਿਹੜਾ ਲੋਕ ਪੱਖੀ ਫੈਸਲੇ ਲੈਂਦਾ। ਤੇ ਮੈਂ ਪੁੱਛਣਾ ਚਾਹਾਂਗਾ ਸੈਣੀ ਸਾਹਿਬ, ਤੁਸੀਂ ਦਸ ਦਿਨ ਦੇ ਮਾਘੀ ਦੇ ਮੇਲੇ ਤੇ ਤੁਸੀਂ ਹਰਿਆਣਾ ਮਾਡਲ ਵੇਚ ਰਹੇ ਸੀ, ਹਰਿਆਣਾ ਮਾਡਲ ਬਾਰੇ ਗੱਲਾਂ ਕਰ ਰਹੇ ਸੀਗੇ।
ਮੈਂ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਜਦੋਂ ਆਏ ਸੀਗੇ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ, ਸੋਲਾਂ ਸੌ ਕਰੋੜ ਰੁਪਏ ਸੋ ਕਾਲਡ ਟੋਕਨ ਮਨੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਐਲਾਨ ਕਰਕੇ ਗਏ ਸੀ, ਕਿ ਉਹ ਟੋਕਨ ਮਨੀ ਪੰਜਾਬ ਦੇ ਲੋਕਾਂ ਨੂੰ ਮਿਲ ਗਿਆ? ਸਾਨੂੰ ਤਾਂ ਟੋਕਨ ਮਨੀ ਕਿਤੇ ਦੀਂਹਦਾ ਨਹੀਂਗਾ। ਨੁਕਸਾਨ ਹੋਇਆ ਹੋਵੇ ਸੱਠ ਹਜ਼ਾਰ ਕਰੋੜ ਦੇ ਕਰੀਬ ਤੇ ਪ੍ਰਧਾਨ ਮੰਤਰੀ ਦੇ ਰਿਹਾ ਹੋਵੇ ਸੋਲਾਂ ਸੌ ਕਰੋੜ, ਤੇ ਉਹ ਪੈਸਾ ਵੀ ਚਾਰ ਮਹੀਨਿਆਂ ਬਾਅਦ ਤੱਕ ਨਾ ਪਹੁੰਚੇ, ਤੇ ਫਿਰ ਕੀ ਅੰਦਾਜ਼ਾ ਲਾਈਏ ਸੈਣੀ ਸਾਹਿਬ? ਕਿਉਂ ਗੱਪ ਮਾਰ ਕੇ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ? ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਉਹੀ ਮੰਨ ਜਾਣਗੇ? ਤੇ ਦੱਸਣਾ ਹੁੰਦਾ ਮਾੜਾ ਮੋਟਾ ਦੱਸ ਜਾਂਦੇ, ਆਰਡੀਐਫ ਫੰਡ ਸਾਡਾ ਕਿੱਥੇ ਹੈ, ਜਿਸ ਨਾਲ ਸਾਡੇ ਪੰਜਾਬ ਦੀਆਂ ਪੇਂਡੂ ਸੜਕਾਂ ਬਣਨੀਆਂ ਸੀ, ਪੰਜਾਬ 'ਚ ਡਿਵੈਲਪਮੈਂਟ ਹੋਣੀ ਸੀ, ਪੁਲ ਬਣਨੇ ਸੀਗੇ। ਪਚਾਸੀ ਸੌ ਕਰੋੜ ਰੁਪਈਆ ਸਾਡਾ ਜਾਇਜ਼ ਪੈਸਾ ਪੰਜਾਬ ਦਾ ਕਿੱਥੇ ਹੈ? ਤੁਸੀਂ ਕਿਉਂ ਨਹੀਂ ਪ੍ਰਧਾਨ ਮੰਤਰੀ ਨੂੰ ਜਾ ਕੇ ਕਹਿੰਦੇ, ਜਾਂ ਤੁਸੀਂ ਕਿਉਂ ਨਹੀਂ ਰੈਲੀ ਦੇ ਵਿੱਚ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਕਹਾਂਗਾ ਵੀ ਕਿ ਸਭ ਤੋਂ ਪਹਿਲਾਂ ਤਾਂ ਪੰਜਾਬ ਦਾ ਆਰਡੀਐਫ ਦਾ ਪੈਸਾ ਜਾਰੀ ਕਰੋ? ਤੇ ਮੈਂ ਚਾਹੁੰਦਾ ਤੁਸੀਂ ਇਹ ਵੀ ਦੱਸ ਦਿੰਦੇ ਮਾਘੀ ਮੇਲੇ ਦੇ ਵਿੱਚ ਕਿ ਜਿਹੜਾ ਐਸਵਾਈਐਲ ਨਹਿਰ ਕੱਢੀ ਹੈ, ਉਹ ਕਿ ਸਾਨੂੰ ਨਹੀਂ ਚਾਹੀਦੀ, ਹਰਿਆਣੇ ਨੂੰ ਨਹੀਂ ਚਾਹੀਦੀ। ਇਹ ਕਹਿ ਦਿੰਦੇ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਹਰਿਆਣੇ ਨੂੰ ਕਿੱਥੋਂ ਦੇ ਦੇ? ਇਹ ਦੋਗਲੀ ਨੀਤੀ ਨਹੀਂ ਚੱਲੂਗੀ। ਤੁਹਾਨੂੰ ਵੀ ਪਤਾ ਕਿ ਪੰਜਾਬ ਦੇ ਪਾਣੀ ਕਿੰਨੇ ਡੂੰਘੇ ਜਾ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮਾਰੂਥਲ ਬਣ ਰਿਹਾ ਤੇ ਤੁਹਾਡੀ ਸਟੇਟ ਵਾਸਤੇ ਪਾਣੀ ਹੈ ਨਹੀਂ। ਤੁਸੀਂ ਲੋਕਾਂ ਨੂੰ ਸਮਝਾ ਕੇ ਜਾਂਦੇ ਨਾ ਇਹ ਗੱਲ। ਤੁਸੀਂ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇੱਧਰਲੀਆਂ ਉੱਧਰ, ਉੱਧਰਲੀਆਂ ਇੱਧਰ। ਨਾਨ ਬੀਜੇਪੀ ਰੂਲਿੰਗ ਸਟੇਟਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਚਲੇ ਜਾਂਦੇ ਹੋ, ਪਰ ਆਪਦੀਆਂ ਸਟੇਟਾਂ ਦੇ ਵਿੱਚ ਕਿੰਨਾ ਬੁਰਾ ਹਾਲ ਹੈ ਲਾ ਐਂਡ ਆਰਡਰ ਦਾ ਤੇ ਲੋਕਾਂ ਦਾ, ਤੁਸੀਂ ਕਦੇ ਸੋਚਿਆ ਨਹੀਂ, ਲੋਕਾਂ ਨੂੰ ਦੱਸਿਆ ਹੀ ਨਹੀਂ। ਤੇ ਮੈਂ ਚਾਹੁੰਦਾ ਸੈਣੀ ਸਾਹਿਬ, ਇਹ ਰਾਜਨੀਤੀ ਆਪਦੀ ਸਟੇਟ ਤੱਕ ਹੀ ਸੀਮਤ ਰੱਖੋ, ਪੰਜਾਬ ਤੱਕ ਇਹ ਰਾਜਨੀਤੀ ਕਰਨ ਦੀ ਲੋੜ ਨਹੀਂ। ਆਪਦੀ ਸਟੇਟ ਨੂੰ ਸੰਭਾਲੋ। ਤੁਹਾਡੇ ਲੋਕ ਬਹੁਤ ਤਰਾਸਦ ਨੇ, ਬਹੁਤ ਤੰਗ ਨੇ। ਤੁਹਾਡੀ ਡਬਲ ਇੰਜਨ ਦੀ ਸਰਕਾਰ ਕਿਸਾਨਾਂ ਵਿਰੁੱਧ ਬਿੱਲ ਲੈ ਕੇ ਆਈ। ਤੁਸੀਂ ਦੱਸ ਸਕਦੇ ਹੋ ਪੰਜਾਬ ਦੇ ਕਿਸਾਨਾਂ ਨੂੰ? ਤੁਸੀਂ ਕਿਹੜੇ ਮੂੰਹ ਨਾਲ ਗੱਲ ਕਰ ਸਕਦੇ ਹੋ? ਚੌਦਾਂ ਸੌ ਕਰੋੜ ਰੁਪਈਆ ਤੁਸੀਂ ਤੁਹਾਡੀ ਡਬਲ ਇੰਜਨ ਦੀ ਸਰਕਾਰ ਨੇ ਹਰਿਆਣੇ ਦੇ ਕਿਸਾਨਾਂ ਨੂੰ ਨਹੀਂ ਦਿੱਤਾ। ਤੁਸੀਂ ਦੱਸ ਸਕਦੇ ਹੋ ਕਿਉਂ ਨਹੀਂ ਦਿੱਤਾ? ਸੱਚ ਤਾਂ ਇਹ ਹੈ ਕਿ ਤੁਸੀਂ ਕਿਸੇ ਵੀ ਖੇਤਰ ਦੇ ਵਿੱਚ ਕੁਝ ਨਹੀਂ ਕਰ ਸਕੇ। ਤੁਸੀਂ ਹਰੇਕ ਤਬਕੇ ਨੂੰ ਬਰਬਾਦ ਕਰਨ ਲੱਗੇ ਹੋਏ ਹੋ, ਮਜ਼ਦੂਰਾਂ ਤੋਂ ਲੈ ਕੇ ਕਿਸਾਨਾਂ ਤੱਕ। ਤੁਸੀਂ ਸਿਰਫ ਕਾਰਪੋਰੇਟ ਦੇ ਨਾਲ ਭਾਈਵਾਲੀ ਰੱਖਦੇ ਹੋ, ਹੋਰ ਤੁਹਾਡਾ ਕੋਈ ਨਹੀਂ। ਸੱਤਾ ਦੇ ਵਿੱਚ ਆਉਣ ਦੇ ਲਈ ਤੁਸੀਂ ਉਹਨਾਂ ਦੀ ਸਹਾਇਤਾ ਲੈਂਦੇ ਹੋ ਤੇ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਹੋ, ਤੁਸੀਂ ਉਹਨਾਂ ਦੇ ਕਰਜ਼ੇ ਮਾਫ ਕਰ ਕਰਕੇ, ਕਰੋੜਾਂ ਰੁਪਏ ਦੇ ਕਰਜ਼ੇ ਮਾਫ ਕਰ ਕਰਕੇ ਉਹਨਾਂ ਨੂੰ ਫਿਰ ਤਕੜੇ ਕਰ ਦਿੰਦੇ ਹੋ ਤੇ ਫਿਰ ਫੰਡ ਲੈਂਦੇ ਹੋ। ਆਹੀ ਤਾਂ ਰਾਜਨੀਤੀ ਹੈ ਤੁਹਾਡੀ। ਕੀ ਇਹ ਆਮ ਲੋਕ ਸਮਝਦੇ ਨਹੀਂ? ਕੀ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ? ਸਭ ਲੋਕਾਂ ਨੂੰ ਪਤਾ ਹੈ। ਗੁੰਮਰਾਹ ਕਰਨਾ ਹੈ ਆਪਦੀ ਸਟੇਟ ਦੇ ਲੋਕਾਂ ਨੂੰ ਕਰੋ, ਪੰਜਾਬ ਦੇ ਲੋਕ ਤੁਹਾਡੀ ਤੇ ਗੁੰਮਰਾਹ ਨਹੀਂ ਹੋਣਗੇ ਤੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ। ਮੈਂ ਚਾਹੁੰਦਾ ਕਿ ਤੁਸੀਂ ਆਪ ਦਾ ਜ਼ਿਆਦਾ ਸਮਾਂ ਆਪਦੀ ਸਟੇਟ 'ਚ ਬਤੀਤ ਕਰੋ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਤੁਹਾਡੀ ਲੋੜ ਨਹੀਂ।
ਬੀਜੇਪੀ ਦੀ ਲੋੜ ਨਹੀਂ। ਹੁਣ ਇਲੈਕਸ਼ਨ ਹੋ ਕੇ ਹਟੇ ਆ ਬਲਾਕ ਸੰਮਤੀ ਵਾਲੇ, ਛੇ ਪਰਸੈਂਟ ਵੋਟਾਂ ਪਈਆਂ ਬੀਜੇਪੀ ਨੂੰ। ਜਿੰਨਾ ਮਰਜ਼ੀ ਜ਼ੋਰ ਲਾਓ, ਤੁਸੀਂ ਤਕੜੇ ਨਹੀਂ ਹੋਣਾ। ਜਿੰਨਾ ਮਰਜ਼ੀ ਜ਼ੋਰ ਲਾਓ, ਤੁਸੀਂ ਪੰਜਾਬ ਸੱਤਾ 'ਚ ਨਹੀਂ ਆ ਸਕਦੇ। ਬਹੁਤ ਬਹੁਤ ਧੰਨਵਾਦ।